ਹਾਂਜੀ, ਸਾਰੇ ਬੱਚਿਆਂ ਦਾ ਪ੍ਰੀਤਮ ਫਿਟ ਆਰਮੀ ਅਕੈਡਮੀ ਵਿੱਚ ਮੋਸਟ welcome. ਤਾਂ ਪਰਸੈਂਟੇਜ ਦੇ ਮੈਂ ਤੁਹਾਨੂੰ ਕੁਝ ਸਮ ਪ੍ਰੈਕਟਿਸ ਲਈ ਦੇ ਕੇ ਜਾ ਰਿਹਾ ਹਾਂ, ਤਾਂ ਸਾਰੇ ਬੱਚਿਆਂ ਨੇ ਇਹਨਾਂ ਸਵਾਲਾਂ ਦਾ ਆਨਸਰ ਜ਼ਰੂਰ ਦੱਸਣਾ, ਠੀਕ ਹੈ ਜੀ? ਤਾਂ ਸਾਰੇ ਬੱਚੇ ਪਹਿਲਾਂ ਧਿਆਨ ਨਾਲ ਸਮ ਨੋਟ ਕਰ ਲਓ ਜੀ। ਸਮ ਨੰਬਰ ਇੱਕ, ਜੇਕਰ ਆਪਾਂ ਕਿਸੇ ਨੰਬਰ ਵਿੱਚ ਪੱਚੀ ਪਰਸੈਂਟ ਦੀ ਕਮੀ ਕਰ ਦਿੰਨੇ ਆ ਤਾਂ ਨੰਬਰ ਤਿੰਨ ਸੌ ਰਹਿ ਜਾਂਦਾਗਾ, ਯਾਨੀ ਤਿੰਨ ਸੌ ਰਹਿ ਜਾਂਦਾਗਾ। ਤਾਂ ਆਪਾਂ ਵਾਸਤਵਿਕ ਸੰਖਿਆ ਪਤਾ ਕਰਨੀ ਹੈ, ਯਾਨੀ ਆਪਾਂ ਪਹਿਲਾ ਵਾਲਾ ਨੰਬਰ ਫਾਈਂਡ ਕਰਨਾ ਹੈਗਾ। ਇਹ ਤੁਹਾਡਾ ਪਹਿਲਾ ਸਮ ਹੈ, ਠੀਕ ਹੈ? ਔਰ ਦੂਸਰਾ ਸਮ, ਜੇਕਰ ਆਪਾਂ ਕਿਸੇ ਨੰਬਰ ਵਿੱਚ ਵੀਹ ਪਰਸੈਂਟ ਦੀ ਕਮੀ ਕਰ ਦਿੰਨੇ ਆ ਤਾਂ ਨੰਬਰ ਚਾਰ ਸੌ ਰਹਿ ਜਾਂਦਾਗਾ, ਤਾਂ ਵਾਸਤਵਿਕ ਸੰਖਿਆ ਪਤਾ ਕਰੋ, ਯਾਨੀ ਪਹਿਲਾ ਵਾਲਾ ਨੰਬਰ ਆਪਾਂ ਫਾਈਂਡ ਕਰਨਾ ਹੈਗਾ। ਔਰ ਆਪਣਾ ਤੀਸਰਾ ਸਮ ਹੈ, ਜੇਕਰ ਆਪਾਂ ਕਿਸੇ ਸੰਖਿਆ ਦੇ ਵਿੱਚ ਗਿਆਰਾਂ ਪੁਆਇੰਟ ਗਿਆਰਾਂ ਪਰਸੈਂਟ ਦੀ ਕਮੀ ਕਰ ਦਿੰਨੇ ਆ ਤਾਂ ਨੰਬਰ ਅੱਠ ਸੌ ਰਹਿ ਜਾਂਦਾਗਾ, ਯਾਨੀ ਅੱਠ ਸੌ। ਤਾਂ ਆਪਾਂ ਵਾਸਤਵਿਕ ਸੰਖਿਆ ਪਤਾ ਕਰਨੀ ਹੈ, ਯਾਨੀ ਪਹਿਲਾ ਵਾਲਾ ਨੰਬਰ। ਇਹ ਆਪਣਾ ਤੀਸਰਾ ਸਮ ਹੋ ਗਿਆ। ਔਰ ਫੋਰਥ ਸਮ ਹੈਗਾ ਆਪਣੇ ਕੋਲ, ਜੇਕਰ ਆਪਾਂ ਕਿਸੇ ਨੰਬਰ ਦੇ ਵਿੱਚ ਨੌਂ ਸਹੀ ਇੱਕ ਬਟਾ ਗਿਆਰਾਂ ਪਰਸੈਂਟ ਨੌਂ ਸਹੀ ਇੱਕ ਬਟਾ ਗਿਆਰਾਂ ਪਰਸੈਂਟ ਦੀ ਕਮੀ ਕਰ ਦਈਏ ਤਾਂ ਨੰਬਰ ਹਜ਼ਾਰ ਰਹਿ ਜਾਂਦਾਗਾ, ਯਾਨੀ ਇੱਕ ਹਜ਼ਾਰ। ਤਾਂ ਆਪਾਂ ਦੱਸਣਾਗਾ ਕਿ ਵਾਸਤਵਿਕ ਸੰਖਿਆ ਕਿੰਨੀ ਹੋਵੇਗੀ। ਇਹ ਆਪਣਾ ਫੋਰਥ ਸਮ ਹੈ। ਇਸ ਵਾਰ ਨੈਕਸਟ ਸਮ ਹੈ ਆਪਣੇ ਕੋਲ, ਸਮ ਨੰਬਰ ਪੰਜ, ਜੇਕਰ ਕਿਸੇ ਸੰਖਿਆ ਦੇ ਵਿੱਚ ਜੇਕਰ ਕਿਸੇ ਸੰਖਿਆ ਦੇ ਵਿੱਚ ਅੱਠ ਪੁਆਇੰਟ ਤੇਤੀ ਪਰਸੈਂਟ ਦੀ ਕਮੀ ਕਰ ਦਿੱਤੀ ਜਾਵੇ ਤਾਂ ਨੰਬਰ ਗਿਆਰਾਂ ਸੌ ਰਹਿ ਜਾਂਦਾਗਾ, ਠੀਕ ਹੈ? ਔਰ ਆਪਾਂ ਦੱਸਣਾਗਾ ਵਾਸਤਵਿਕ ਸੰਖਿਆ, ਯਾਨੀ ਪਹਿਲਾ ਵਾਲਾ ਨੰਬਰ। ਤਾਂ ਇਹ ਪੰਜ ਸਵਾਲ ਨੇ, ਇਹਨਾਂ ਪੰਜ ਸਵਾਲਾਂ ਦਾ ਸਾਰੇ ਬੱਚਿਆਂ ਨੇ ਕਮੈਂਟ ਵਿੱਚ ਆਨਸਰ ਜ਼ਰੂਰ ਦੱਸਣਾਗਾ, ਠੀਕ ਹੈ ਜੀ? ਮੈਂ ਸਾਰੇ ਬੱਚਿਆਂ ਦੀ ਵੇਟ ਕਰੂੰਗਾ। ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। ਓਕੇ, ਬਾਈ, ਟੇਕ ਕੇਅਰ।